ਕਿਸਾਨ ਭਰਾਵਾਂ ਨੂੰ, ਡੇਅਰੀ ਫਾਰਮਾਂ ਨੂੰ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਵੇਂ ਕਿ ਆਪਣੇ ਕੋਲੇ ਤੋਕੜ ਪਸ਼ੂਆਂ ਦਾ ਦੁੱਧ ਵਧਾਉਣ ਵਾਸਤੇ ਇੱਕ ਖਾਸ ਅਹਿਮ ਕ੍ਰਿਟੀਕਲ ਆਪਾਂ ਇੱਕ ਵੀਡੀਓ ਤਿਆਰ ਕਰ ਰਹੇ ਹਾਂ। ਸੱਜਰ ਪਸ਼ੂ ਤਾਂ ਹਰੇਕ ਦੁੱਧ ਦੇ ਦਿੰਦਾ ਭਾਈ, ਗੱਭਣ ਪਸ਼ੂ ਜਦੋਂ ਗੱਭ ਹੋ ਜਾਂਦਾ ਹੈ ਉਦੋਂ ਦੁੱਧ ਦੀ ਮਾਤਰਾ ਉਹਦੀ ਘਟ ਜਾਂਦੀ ਆ। ਆਪਾਂ ਖਾਸ ਕਰਕੇ ਤੋਕੜ ਗਾਂ ਹੋਵੇ ਜਾਂ ਤੋਕੜ ਮੈਂਹ ਹੋਵੇ, ਉਹਦੇ ਉੱਤੇ ਆਪਾਂ ਦੁੱਧ ਵਧਾਉਣ ਦੇ ਉੱਤੇ ਵੀਡੀਓ ਇੱਕ ਤਿਆਰ ਕਰ ਰਹੇ ਹਾਂਗੇ। ਉਹਦੇ ਵਿੱਚ ਆਪਾਂ ਕੀ ਲਿਆ? ਸਾਰਿਆਂ ਨਾਲੋਂ ਪਹਿਲਾਂ ਆਪਾਂ ਲਿਆ ਭਾਈ ਬੇਸਣ। ਆਪਾਂ ਕੀ ਕਰਨਾ ਹੈਗਾ, ਜਿਵੇਂ ਮੱਝ ਆ, ਮੱਝ ਵਾਸਤੇ ਤੁਸੀਂ ਅੱਧਾ ਕਿਲੋ ਬੇਸਣ ਲੈ ਲਓ ਤੇ ਤੁਸੀਂ ਉਹਦੇ ਵਿੱਚ ਪਾਈਆ ਗੁੜ ਪਾ ਲਓ ਤੇ ਸੌ ਗ੍ਰਾਮ ਤੁਸੀਂ ਸਰ੍ਹੋਂ ਦਾ ਤੇਲ ਪਾ ਲਓ। ਤੇਲ ਦੀ ਮਾਤਰਾ ਜ਼ਿਆਦਾ ਨਹੀਂ ਪਾਉਣੀਗੀ, ਇਹ ਬਰਸਾਤ ਦੇ ਦਿਨ ਚੱਲ ਰਹੇ ਆ, ਸਾਉਣ ਭਾਦੋਂ ਦੇ, ਤੇਲ ਦੀ ਮਾਤਰਾ ਆਪਾਂ ਉਹਦੇ 'ਚ ਸੌ ਗ੍ਰਾਮ ਹੀ ਪਾਉਣੀ ਆ। ਫੇਰ ਆਪਾਂ ਕੀ ਕਰਨਾ, ਇੱਕ ਮੁੱਠੀ ਆਪਾਂ ਉਹਦੇ 'ਚ ਸੌਂਫ ਪਾ ਲੈਣੀ ਆ। ਇਹਨੂੰ ਕੀ ਕਰਨਾ, ਪਾਣੀ ਦੇ ਵਿੱਚ ਹੱਥ ਮਾਰ ਕੇ ਸਮਾਰ ਕੇ ਆਪਾਂ ਘੋਲ ਲੈਣਾ। ਆਪਾਂ ਕੀ ਕਰਨਾ, ਉਹ ਤੇ ਸਮਾਰ ਕੇ ਹੱਥ ਮਾਰ ਕੇ ਆਪਾਂ ਉਹਨੂੰ ਤਿਆਰ ਕਰ ਲੈਣਾ ਬੱਠਲ ਦੇ ਵਿੱਚ ਘੋਲ ਨੂੰ। ਕੀ ਕਿਹੜਾ ਘੋਲ? ਬੇਸਣ, ਗੁੜ ਤੇ ਤੇਲ। ਲੋੜ ਮੁਤਾਬਕ ਇਹਦੇ ਆਪਾਂ ਪਾਣੀ ਪਾ ਲੈਣਾ। ਕੋਈ ਇਹਨੂੰ ਉਬਾਲਣਾ ਨਹੀਂ, ਕੁਛ ਨਹੀਂ ਕਰਨਾਗਾ। ਲੋੜ ਮੁਤਾਬਕ ਇਹਦੇ ਵਿੱਚ ਆਪਾਂ ਪਾਣੀ ਪਾ ਲੈਣਾ। ਪਾਣੀ ਪਾ ਕੇ ਜਦੋਂ ਸਮਾਰ ਕੇ ਘੁਲ ਗਿਆ, ਐਨ ਵਧੀਆ ਬਣ ਗਿਆ, ਹਲਵਾਈ ਦੀ ਮਦਾਨੀ ਵਰਗਾ ਬਣ ਗਿਆ, ਆਪਾਂ ਕੀ ਕਰਨਾ ਹੈਗਾ, ਪਸ਼ੂ ਨੂੰ ਆਪਾਂ ਧਰ ਦੇਣਾ ਹੈਗਾ। ਜਦੋਂ ਆਪਾਂ ਲਗਾਤਾਰ ਇਹ ਪੰਜ ਕਾੜੇ ਦਿੱਤੇ ਆ ਇਸ ਤਰ੍ਹਾਂ ਦੇ ਬਣਾ ਕੇ, ਅਗਰ ਤੁਹਾਡਾ ਦੋ ਕਿਲੋ ਦੁੱਧ ਦਿੰਦਾ ਹੈਗਾ ਪਸ਼ੂ, ਛੇ ਕਿਲੋ ਤੇ ਆਰਾਮ ਨਾਲ ਦੁੱਧ ਤੇ ਵਗ ਜੂਗਾ ਉਹ। ਕਿਲੋ ਤੜਕੇ ਵਾਜੂ ਤੇ ਕਿਲੋ ਆਥਣੇ ਵਾਜੂਗਾ। ਅਗਰ ਬੇਸਣ ਇੱਕ ਬਹੁਤ ਵਧੀਆ ਚੀਜ਼ ਆ। ਔਰ ਮੈਂ ਨਾਲ ਨਾਲ ਇਹ ਵੀ ਬੇਨਤੀ ਕਰਦਾ ਰਹਿੰਦਾ ਵੀ ਕਈ ਵਾਰੀ ਬੇਸਣ ਭਾਈ ਆਪਾਂ ਨੂੰ ਪੁਰਾਣਾ ਮਿਲ ਜਾਂਦਾ, ਜਿਵੇਂ ਕਿ ਹੁਣ ਫਰਜ਼ ਕਰੋ ਵੀ ਆਹ ਪੁਰਾਣਾ ਪਿਆ ਸੀਗਾ, ਕੋਈ ਚੂਹਾ ਟੁੱਕ ਜਾਂਦਾ ਜਾਂ ਹੋਰ ਟੁੱਕ ਜਾਂਦਾ, ਇਹ ਆਪਾਂ ਨੂੰ ਚਾਲੀ ਕੁ ਰੁਪਈਏ ਕਿਲੋ ਮਿਲ ਗਿਆ ਸੀ, ਪੈਂਤੀ ਚਾਲੀ ਕਿਲੋ ਪਿਆ ਸੀ, ਮੈਂ ਚੱਕ ਲਿਆਂਦਾ। ਇਹ ਆਪਾਂ ਜ਼ਰੂਰ ਇਸ ਤਰ੍ਹਾਂ ਕਰੀਏ। ਇੱਕ ਗੱਲ ਇਹ ਚੀਜ਼ ਦੀ ਹੈਗੀ ਸਾਰਿਆਂ ਨਾਲੋਂ ਅਹਿਮ ਮੁੱਦਾ, ਆਪਾਂ ਕੀ ਕਰਨਾ, ਪਸ਼ੂ ਨੂੰ ਮਹੀਨਾ ਇੱਕ ਹੋਇਆ ਹੋਣਾ ਚਾਹੀਦਾ ਕੀੜਿਆਂ ਵਾਲੀ ਗੋਲੀ ਦੇਣ ਲਈ। ਜਦੋਂ ਆਪਾਂ ਡਾਕਟਰ ਸਾਹਿਬਾਨ ਕੋਲੇ ਜਾਵਾਂਗੇ, ਉਹਨੂੰ ਆਪਾਂ ਦੱਸਾਂਗੇ ਵੀ ਭਾਈ ਮੱਝ ਆਪਣੀ ਗੱਭ ਆ, ਉਹ ਉਸ ਤਰ੍ਹਾਂ ਦੀ ਗੋਲੀ ਦੇਊਗਾ। ਅਗਰ ਉਹਨੂੰ ਕਹਾਂਗੇ ਮੱਝ ਖਾਲੀ ਆ ਤਾਂ ਉਹ ਉਸ ਤਰ੍ਹਾਂ ਦੀ ਗੋਲੀ ਦੇਊਗਾ। ਪੰਜਾਹ ਪਰਸੈਂਟ ਦੇ ਜਿਵੇਂ ਆਪਾਂ ਸੌ ਪਰਸੈਂਟ ਦਾਣਾ ਪਾਇਆਗਾ, ਸੱਤਰ ਪਰਸੈਂਟ ਤਾਂ ਅੰਦਰ ਕੀੜੇ ਹੀ ਖਾ ਜਾਂਦੇ ਆ, ਤੀਹ ਪਰਸੈਂਟ ਬਚਦਾ। ਤੀਹ ਪਰਸੈਂਟ ਚੋਂ ਪੰਜ ਦਸ ਪਰਸੈਂਟ ਵੇਸਟੇਜ ਨਿਕਲ ਜਾਂਦਾ, ਪਸ਼ੂ ਕੋਲੇ ਕੀ ਰਹਿੰਦਾ? ਵੀਹ ਪਰਸੈਂਟ। ਅਗਰ ਜੇ ਆਪਾਂ ਥੋੜ੍ਹੀ ਜਿਹੀ ਕੇਅਰ ਕਰ ਲਈਏ, ਥੋੜ੍ਹੀ ਜਿਹੀ ਆਪਾਂ ਹਿੰਮਤ ਕਰ ਲਈਏ, ਆਪਣਾ ਜਿੰਨਾ ਦਾਣਾ ਪਾਇਆ ਵਾ, ਦਾਣਾ ਭਾਈ ਚੌਵੀ ਘੰਟੇ ਅੰਦਰ ਰਹਿੰਦਾ ਹੈ, ਗੇੜੇ ਖਾਂਦਾ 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 ਤੁਰਿਆ ਫਿਰਦਾ, ਕਿਤੇ ਫੇਰ ਜਾ ਕੇ ਪ੍ਰਸਿਰਜ ਬਣਦਾ ਹੈਗਾ। ਪਸ਼ੂ ਨੂੰ ਕੇਰਾਂ ਅੰਦਰ ਸਾਰਾ ਸਿੱਟ ਲੈਂਦਾ, ਫੇਰ ਉਸ ਤੋਂ ਬਾਅਦ ਗਾਲਾ ਕਰਕੇ ਉਸ ਉਸ ਜਗ੍ਹਾ ਤੇ ਜਾਂਦਾ। ਅਗਰ ਉਹਦੇ ਵਿੱਚ ਅੰਦਰ ਕੀੜਿਆਂ ਦਾ, ਮੜੱਪਾਂ ਦਾ ਅੰਦਰ ਢੇਰ ਲੱਗਿਆ ਪਿਆ ਤੇ ਉਹ ਅੱਧੇ ਤਾਂ ਉਹਦੀ ਖਾ ਜਾਣਗੇ। ਹੁਣ ਇੱਕ ਭੌਣ ਦੇ ਉੱਤੋਂ ਕੀੜਿਆਂ ਦੇ ਆਪਾਂ ਇੱਕ ਮੁੱਠੀ ਦਾਣਿਆਂ ਦੀ ਪਾ ਦਈਏ, ਉਹ ਇੱਕ ਮਿੰਟ ਦੇ ਵਿੱਚ ਚੁੱਕ ਕੇ ਲੈ ਜਾਣਗੇ। ਉਹੀ ਪੇਟ ਦਾ ਸਿਸਟਮ ਆ, ਪੇਟ ਦਾ ਢੋਲ ਦੀ ਤਰ੍ਹਾਂ ਅੰਦਰ ਆ ਭਾਈ, ਉਹਦੇ ਅੰਦਰ ਵੀ ਕੀੜੇ ਬਹੁਤ ਜ਼ਿਆਦੇ ਆ। ਉਹ ਆਪਾਂ ਮੜੱਪਾਂ ਵਾਲੀ ਗੋਲੀ ਆਪਾਂ ਜ਼ਰੂਰ ਦੇਗੇ। ਅਗਰ ਤੁਸੀਂ ਮੜੱਪਾਂ ਵਾਲੀ ਗੋਲੀ ਨਹੀਂ ਦੇਣੀ, ਪੰਜਾਹ ਤੋਂ ਪੰਜਾਹ ਗ੍ਰਾਮ ਸਰ੍ਹੋਂ ਦਾ ਤੇਲ ਤੇ ਪੰਜਾਹ ਗ੍ਰਾਮ ਹਲਦੀ ਇੱਕ ਹਫ਼ਤੇ 'ਚ ਇੱਕ ਦਿਨ ਬੰਨ੍ਹ ਲਓ, ਤੁਸੀਂ ਦੇ ਹੀ ਚੱਲੋ। ਜੇ ਅਗਰ ਤੁਹਾਡਾ ਪਸ਼ੂ ਜਮਾਂ ਵੀ ਉਹ ਹੋ ਗਿਆ ਤਾਂ ਬਿਲਕੁਲ ਕੋਈ ਵੀ ਮੜੱਪ ਨਹੀਂ ਪੈਂਦਾ, ਦਾਣਾ ਬਿਲਕੁਲ ਖਾਊ, ਰਾਜੀ ਹੋ ਜੂ। ਮੜੱਪਾਂ ਵਾਲੇ ਪਸ਼ੂ ਦੇ ਇਹ ਹੁੰਦਾ ਹੈਗਾ, ਅੱਖਾਂ ਦੇ ਵਿੱਚੋਂ ਗਿੱਡ ਆਉਂਦੀ ਆ, ਨਿਸ਼ਾਨੀ ਪਤਾ ਲੱਗ ਜਾਂਦਾ ਹੈਗਾ ਪਸ਼ੂ ਦਾ। ਇਹ ਉਹਨੂੰ ਜ਼ਰੂਰ ਗੋਲੀ ਦੇ ਕੇ ਫੇਰ ਕੀ ਕਰਨਾ, ਆਪਾਂ ਬੇਸਣ ਲਿਆ, ਗੁੜ ਲਿਆ, ਤੇਲ ਲਿਆ ਤੇ ਆਪਾਂ ਸੌਂਫ ਲਈ, ਇਹਨੂੰ ਆਪਾਂ ਪੂਰਾ ਬਣਾ ਕੇ ਤੋਕੜ ਪਸ਼ੂ ਨੂੰ ਦੁੱਧ ਵਧਾਉਣ ਵਾਸਤੇ ਅੱਜ ਆਪਾਂ ਵੀਡੀਓ ਬਣਾਈ ਆ। ਵੀਡੀਓ ਵੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ।